ਤੁਸੀਂ ਕਹੋਗੇ ਯਾਰ ਆਪਾਂ ਰੋੜਾ ਚੱਕ ਗਏ ਤੇ ਇਹਨਾਂ ਦੇ ਸਿਰ 'ਚ ਮਾਰ ਗਏ ਸਾਲਿਆਂ ਦੇ। ਤੀਜੀ ਗੱਲ ਕਰਨ ਲੱਗਿਆ ਭਗਤਾਂ ਦੀ ਦੀਦੀ ਪੂਜਾ ਸੰਘਾ ਦੀਦੀ ਦੀ।
मारो मुझे, मारो, मारो मुझे, मारो, मारो। नहीं, ये मजाक हो रहा है, एक सेकंड यार, मजाक हो।
ਠੀਕ ਆ, ਪੂਜਾ ਸੰਘਾ ਦੀਦੀ ਦਾ ਸੁਣ ਲਓ ਹੁਣ। ਪਹਿਲਾ ਵਿਆਹ ਕਰਾਇਆ, ਜਦੋਂ ਇਹ ਕੁੜੀ ਨੇ ਪਹਿਲਾ ਵਿਆਹ ਕਰਾਇਆ ਨਾ, ਤੇ ਇਹ ਕੁੜੀ ਸੀਗੀ ਜਿਵੇਂ ਸਾਰੇ ਯਾਰ ਬਾਈ ਮਿਡਲ ਕਲਾਸ ਹੀ, ਜ਼ਿਆਦਾ ਅਮੀਰ ਕਿੰਨੇ ਕਿ ਸਾਰੇ ਹੀ ਗਰੀਬ ਐ ਇੱਥੇ। ਚਲੋ ਆਪਾਂ ਮੰਨਿਆ ਵੀ ਹੱਦ ਤੋਂ ਵੱਧ ਗਰੀਬ ਸੀ। ਇਹ ਕੁੜੀ ਨੇ ਵੀਡੀਓ ਪਾਈ ਆਪਦੀ ਘਰ ਦੀ ਛੱਤ ਤੇ ਖੜ ਕੇ, ਬਰਾਂਡੇ ਤੇ ਕਿ ਛੱਤ ਤੇ, ਵੀ ਮੇਰੇ ਘਰੇ ਆ ਚੋਰੀਆਂ, ਆ ਹਾਲਾਤ ਆ। ਬਈ ਸਾਡੇ ਪੰਜਾਬੀ ਤੁਹਾਨੂੰ ਪਤਾ ਵੀ ਇਹ ਗੱਲੋਂ ਆਪਣੇ ਪੰਜਾਬੀਆਂ ਨੂੰ ਸਲੂਟ ਆ ਵੀ ਬਹੁਤ ਦਰਿਆ ਦਿਲ ਆ, ਇਹ ਜਜ਼ਬਾਤੀ ਆ, ਇਹ ਗੱਲਾਂ 'ਚ ਆ ਜਾਂਦੇ ਆ। ਚਲੋ ਉਦੋਂ ਉਹ ਕੁੜੀ ਨੂੰ ਲੋੜ ਸੀ, ਪੰਜਾਬ ਵਾਲਿਆਂ ਨੇ ਬਹੁਤ ਜ਼ਿਆਦਾ ਹੈਲਪ ਕੀਤੀ, ਇੰਨੀ ਕੁ ਹੈਲਪ ਕੀਤੀ ਕਿ ਉਹ ਕੁੜੀ ਅੱਜ ਤੱਕ ਉਹ ਕੁੜੀ ਨੇ ਉਹ ਪੈਸਿਆਂ ਦਾ ਹਿਸਾਬ ਨਹੀਂ ਦਿੱਤਾ ਕਿ ਕਿੰਨੇ ਮੇਰੇ ਘਰ ਤੇ ਲੱਗ ਗਏ ਜਾਂ ਮੈਨੂੰ ਕਿੰਨੇ ਪੈਸੇ ਆਏ ਸੀ ਜਾਂ ਕਿੰਨੇ ਕੁ ਨਾਲ ਮੇਰਾ ਸਰ ਸਕਦਾ ਸੀ ਤੇ ਮੈਨੂੰ ਇੰਨੇ ਆ ਗਏ। ਉਹ ਕੁੜੀ ਨੂੰ ਮੈਂ ਵੀ ਵੀਡੀਓ ਪਾਈਆਂ, ਹੋਰ ਵੀ ਬਹੁਤ ਜਣਿਆਂ ਨੇ ਵੀਡੀਓ ਪਾਈਆਂ, ਪਰ ਉਹ ਕੁੜੀ ਦਾ ਕੋਈ ਜਵਾਬ ਨਹੀਂ ਆਇਆ। ਕਿਉਂ ਨਹੀਂ ਆਇਆ, ਇਹ ਹੁਣ ਤੁਸੀਂ ਸਮਝੋ ਆਪ ਹੀ।
समझ रहे हो?